ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਬਹੁਤ ਵੱਡਾ ਹੀ ਇਸਤਕਬਾਲ ਕੀਤਾ ਗਿਆ ਹੈ ਸਾਡੀਆਂ ਭੈਣਾਂ ਦਾ, ਹਰਲੀਨ ਦਿਓਲ ਤੇ ਅਮਨਜੋਤ ਕੌਰ ਦਾ।
ਅਮਨਜੋਤ ਕੌਰ ਦਾ, ਬਿਲਕੁਲ।
ਮੋਹਾਲੀ ਦੇ ਵਿੱਚ ਇਹਨਾਂ ਨੇ ਐਡਾ ਕੁ ਵੱਡਾ ਗ੍ਰੈਂਡ ਉਹਨਾਂ ਦਾ ਇੱਕ ਇਸਤਕਬਾਲ ਕੀਤਾ ਗਿਆ ਹੈ ਤੇ ਜਿਹੜੀ ਚੜ੍ਹਦੇ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਆ ਗਈ ਹੈ ਸਾਡੀਆਂ ਭੈਣਾਂ ਦੀ ਵਜ੍ਹਾ ਤੋਂ। ਮੈਂ ਕਹਿੰਦਾ ਵਾਂ ਪੰਜਾਬੀ ਆ ਗਏ ਤੇ ਪੰਜਾਬੀ ਛਾ ਗਏ।
ਛਾ ਗਏ।
ਤੇ ਪੰਜਾਬੀ ਬੰਦੇ ਵੀ ਕਿਸੇ ਨਾਲੋਂ ਘੱਟ ਨਹੀਂ, ਕਿਉਂਕਿ ਇਸ ਤੋਂ ਪਹਿਲੇ ਚਪੇੜਾਂ ਵੱਜੀਆਂ ਉਹਨਾਂ ਵਿੱਚ ਵੀ ਜੇ ਉਹ ਜੁਝਾਰ ਸਿੰਘ ਨੂੰ ਚਮਕੀਲਾ ਉਹਨਾਂ ਨੂੰ ਕਹਿੰਦੇ ਸੀ, ਚਮਕੌਰ ਸਿੰਘ ਵੀ ਕਹਿੰਦੇ ਸੀ ਉਹਨੂੰ।
ਹਾਂ, ਜੁਝਾਰ ਸਿੰਘ। ਚਮਕੌਰ ਦੀ ਧਰਤੀ ਤੇ ਪੈਦਾ ਹੋਏ। ਨਹੀਂ ਨਹੀਂ, ਚਮਕੌਰ ਦੀ ਧਰਤੀ ਤੇ ਪੈਦਾ ਹੋਏ ਨੇ ਜੁਝਾਰ ਸਿੰਘ।
ਧਰਤੀ ਤੇ ਪੈਦਾ ਹੋਏ ਸੀ ਜੁਝਾਰ ਸਿੰਘ।
ਤੇ ਉਹਨਾਂ ਨੇ ਵਰਲਡ ਚੈਂਪੀਅਨਸ਼ਿਪ ਉਹਨਾਂ ਨੇ ਵੀ ਜਿੱਤੀ ਸੀ।
ਉਹਨਾਂ ਨੇ ਉਧਰੋਂ ਜਿੱਤੀ ਤੇ ਇਧਰੋਂ ਸਾਡੀਆਂ ਪੰਜਾਬੀ ਭੈਣਾਂ ਨੇ ਤੇ ਉਹਨਾਂ ਨੇ ਵਰਲਡ ਕੱਪ ਹੀ ਜਿੱਤ ਕੇ ਲੈ ਆਏ ਨੇ।
ਤੇ ਇਧਰੋਂ ਅਮਨਜੋਤ ਕੌਰ ਨੇ ਤੇ ਹਰਲੀਨ ਦਿਓਲ ਨੇ।
ਤੇ ਮੈਂ ਕਹਿੰਦਾ ਵਾਂ ਕਿ ਜਿਹੜਾ ਮੋਹਾਲੀ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੈ ਤੇ ਕਹਿੰਦੇ ਨੇ ਸੋਨੇ ਦੀਆਂ ਉਹ ਮੁੰਦਰੀਆਂ ਤੱਕ ਵੰਡੀਆਂ ਗਈਆਂ ਨੇ ਯਾਰ।
ਮੁੰਦਰ। ਅੱਛਾ, ਵੇਖਿਆ ਜਾਏ ਕਿ ਵੇਖੋ ਪੰਜਾਬ ਦੇ ਉੱਤੇ ਬੜੇ ਮਾੜੇ ਹਾਲਾਤ ਆਏ ਹੋਏ ਸਨ।
ਹੂੰ।
ਪੰਜਾਬ 'ਚ ਇੱਕ ਦਫਾ ਗਮ ਦੀ ਲਹਿਰ ਆ ਗਈ ਸੀ, ਲੇਕਿਨ ਪੰਜਾਬੀਆਂ ਨੇ ਨਾ ਇੱਕ ਦੂਸਰੇ ਦਾ ਸਾਥ ਦੇ ਕੇ ਉਹ ਚੀਜ਼ ਮਹਿਸੂਸ ਨਹੀਂ ਹੋਣ ਦਿੱਤੀ।
ਕੰਮ ਚੱਕ ਦਿੱਤਾ ਫੇਰ ਪੰਜਾਬੀਆਂ ਨੇ।
ਲੇਕਿਨ ਹੁਣ ਇੰਝ ਲੱਗਦਾ ਕਿ ਪੰਜਾਬ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ ਤੇ ਰੋਜ਼ ਇੱਕ ਨਵੀਂ ਤੋਂ ਨਵੀਂ ਚੀਜ਼ ਮਿਲਦੀ, ਨਵੀਂ ਤੋਂ ਨਵੀਂ ਖੁਸ਼ੀ।
ਖੁਸ਼ੀਆਂ ਆ ਗਈਆਂ, ਵਾਕਈ ਆ ਗਈਆਂ ਨੇ ਤੇ ਰੋਜ਼ ਹੀ ਨਵੀਂ ਤੋਂ ਨਵੀਂ ਖੁਸ਼ੀ ਲੱਭਦੀ ਪਈ ਹੈ ਵਾਕਈ।
ਚਲੋ ਜੀ, ਅੱਜ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਦੋਵਾਂ ਭੈਣਾਂ ਦਾ ਇਸਤਕਬਾਲ ਕਿਵੇਂ ਕੀਤਾ ਤੇ ਮੋਹਾਲੀ ਦੇ ਵਿੱਚ ਇੱਕ ਵੀਰ ਜੀ ਨੇ ਉਹਨਾਂ ਨੂੰ ਸੋਨੇ ਦੀਆਂ ਮੁੰਦਰੀਆਂ ਦਿੱਤੀਆਂ। ਉਹ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਪਹਿਲੇ ਵੀਡੀਓ ਵੇਖਣੀ ਆ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣ।
ਬਿਲਕੁਲ।
ਤੇ ਚਲੋ ਸਟਾਰਟ ਕਰੀਏ।
ਲਓ ਜੀ ਲਓ।
ਸੋਨੇ ਦੀਆਂ ਮੁੰਦਰੀਆਂ ਇਹਨਾਂ ਦੇ ਵੱਲੋਂ ਉਹਨਾਂ ਧੀਆਂ ਨੂੰ ਦਿੱਤੀਆਂ ਗਈਆਂ ਨੇ, ਗਿਫਟ ਕੀਤੀਆਂ ਗਈਆਂ ਨੇ, ਕਿਉਂਕਿ ਵਿਸ਼ਵ ਕੱਪ ਆਪਣੇ ਨਾਮ ਕੀਤਾ ਹੈ ਅਤੇ ਉਸੇ ਖੁਸ਼ੀ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਵੱਡਾ ਤੋਹਫਾ ਉਹ ਧੀਆਂ ਨੂੰ, ਪੰਜਾਬ ਦੀਆਂ ਕੁੜੀਆਂ ਨੂੰ ਦਿੱਤਾ ਗਿਆ।
ਹਾਏ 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 ਹਾਏ, ਪੰਜਾਬ ਦੀ ਧੀਆਂ ਨੂੰ।
ਨੇ ਪਹਿਲੀ ਵਾਰ ਸਾਰੇ ਦੇਸ਼ ਦੇ ਧਰਨ ਪਾਈ ਹੈ, ਜਿਹੜੇ ਵਰਲਡ ਕੱਪ ਲੈ ਕੇ ਆਏ ਆ, ਕਿ ਧਰਨ ਹੁਣ ਆਉਣ ਵਾਲੇ 5-6 ਸਾਲ ਨਿਕਲਣੇ ਨਹੀਂ ਜਦੋਂ ਪੈ ਗਏ।
ਜੀ।
ਤੇ ਬਾਕੀ ਜਿਹੜਾ ਅਸੀਂ ਸੋਚਿਆ ਸੀਗਾ ਉਹ ਤੋਂ ਬਹੁਤ ਛੋਟਾ ਸੀਗਾ, ਵੀ ਇਸ ਤੋਂ ਵੀ ਬਹੁਤ ਜ਼ਿਆਦਾ ਵੱਡਾ ਬਣਦਾ, ਸਾਡੇ ਕੋਲ ਟਾਈਮ ਘੱਟ ਸੀਗਾ। ਅਸੀਂ ਇਸ ਕਰਕੇ ਵੀ ਹਫਤਾ ਦੇਖਿਆ ਵੀ ਮੁੰਦਰੀਆਂ ਲੈ ਕੇ ਅਸੀਂ ਕਰ ਸਕਦੇ ਹਾਂ। ਤੇ ਅਸੀਂ ਪਹਿਲਾਂ ਤਾਂ ਜ਼ਿਆਦਾ ਸੋਚਿਆ ਬੱਚਿਆਂ ਦਾ, ਜਿਹੜੀ ਬੇਟੀਆਂ, ਸੱਚ ਸੌਰੀ, ਬੇਟੀਆਂ ਦਾ ਅਸੀਂ ਅਲੱਗ ਇੱਕ ਦਿਨ ਪ੍ਰੋਫੈਸ਼ਨਲੀ ਅਸੀਂ ਇੱਕ ਦਿਨ ਇਹਨਾਂ ਦਾ ਬੱਚਿਆਂ ਦਾ ਰੱਖਿਆ, ਗੁੱਡੀਆਂ ਵੀ ਜਿਹੜੀਆਂ ਖੇਡਦੇ ਹੁੰਦੇ ਆ, ਇਹਨਾਂ ਨੂੰ ਵੀ ਅਸੀਂ ਨਿਊ ਐਕਟਿਵਾ ਰੱਖੇ ਨੇ।
ਜੀ।
ਬੜੇ ਖੁਸ਼ ਹੋਈਆਂ ਬੱਚਿਆਂ ਨੂੰ। ਜਦ ਮੈਂ ਰੋਕਿਆ, ਡੀਐਸਪੀ ਸਾਹਿਬ ਸੀਗੇ, ਮੈਂ ਕਿਹਾ 2 ਮਿੰਟ ਟਾਈਮ ਦਿਓ ਨਾ ਵੀ ਅਸੀਂ ਹਾਰ ਪਾ ਕੇ ਜਿਹੜਾ ਸਵਾਗਤ ਕਰਨਾ ਸੀ। ਬੜੀਆਂ ਖੁਸ਼ ਹੋਈਆਂ। ਫਿਰ ਹਰਪਾਲ ਚੀਮਾ ਜੀ ਖੜੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਅੱਗੇ ਆ ਕੇ ਤੁਸੀਂ ਵੀ ਕਰੋ।
ਤਾਂ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਵਿਸ਼ਵ ਕੱਪ ਆਪਣੇ ਨਾਮ ਕੀਤਾ, ਜਿਸ ਤੋਂ ਬਾਅਦ ਅੱਜ ਪੰਜਾਬ ਦੀਆਂ ਧੀਆਂ ਪੰਜਾਬ ਪਹੁੰਚੀਆਂ ਨੇ ਤੇ ਪੰਜਾਬ ਦੀ ਧਰਤੀ ਤੇ ਉਹਨਾਂ ਦਾ ਨਿੱਘਾ ਸਵਾਗਤ ਹੋਇਆ। ਕੈਬਨਿਟ ਮੰਤਰੀ ਉੱਥੇ ਪਹੁੰਚੇ, ਬਹੁਤ ਸਾਰੇ ਵਿਧਾਇਕ ਉੱਥੇ ਪਹੁੰਚੇ, ਪਰ ਵੀਰ ਹੁਣੀ ਪਹੁੰਚੇ ਨੇ, ਰੂਪਾ ਸੋਹਾਣਾ ਹੁਣੀ, ਜਿਨ੍ਹਾਂ ਦੇ ਵੱਲੋਂ ਇੱਕ ਖਾਸ ਤੋਹਫਾ ਇਹ ਪੰਜਾਬ ਦੀਆਂ ਧੀਆਂ ਨੂੰ ਦਿੱਤਾ ਗਿਆ, ਕਿਉਂਕਿ ਸੋਨੇ ਦੀਆਂ ਮੁੰਦਰੀਆਂ ਇਹਨਾਂ ਦੇ ਵੱਲੋਂ ਉਹਨਾਂ ਧੀਆਂ ਨੂੰ ਦਿੱਤੀਆਂ ਗਈਆਂ ਨੇ, ਗਿਫਟ ਕੀਤੀਆਂ ਗਈਆਂ ਨੇ, ਕਿਉਂਕਿ ਵਿਸ਼ਵ ਕੱਪ ਆਪਣੇ ਨਾਮ ਕੀਤਾ ਹੈ ਅਤੇ ਉਸੇ ਖੁਸ਼ੀ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਵੱਡਾ ਤੋਹਫਾ ਉਹ ਧੀਆਂ ਨੂੰ, ਪੰਜਾਬ ਦੀਆਂ ਕੁੜੀਆਂ ਨੂੰ ਦਿੱਤਾ ਗਿਆ।
ਰੂਪਾ ਸੁਹਾਣਾ।
ਤਾਂ ਬਾਈ ਹੁਣੀ ਨਾਲ ਨੇ, ਗੱਲਬਾਤ ਕਰਾਂਗੇ। ਰੂਪੇ ਬਾਈ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡਾ ਜਿਹੜਾ ਤੁਸੀਂ ਉਪਰਾਲਾ ਇੱਕ ਕੀਤਾ ਹੈ, ਪਰ ਸਭ ਤੋਂ ਪਹਿਲਾਂ ਕਿੱਦਾਂ ਦਾ ਲੱਗ ਰਿਹਾ? ਇੱਕ ਤਾਂ ਭਾਰਤੀ ਟੀਮ ਦੇ ਵਿੱਚ ਜਿਹੜੇ ਕਪਤਾਨ ਸੀ ਉਹ ਵੀ ਪੰਜਾਬ ਦੀ ਧੀ ਸੀ, ਉਹਨਾਂ ਨੇ ਬਹੁਤ ਸੋਹਣੀ ਕਪਤਾਨੀ ਕੀਤੀ, ਟੀਮ ਦਾ ਚੰਗਾ ਪ੍ਰਦਰਸ਼ਨ ਰਿਹਾ ਹੈ, ਵਿਸ਼ਵ ਕੱਪ ਆਪਣੇ ਨਾਮ ਕੀਤਾ, ਤੇ ਦੂਜਾ ਤੁਸੀਂ ਜਿਹੜਾ ਇਹ ਖਾਸ ਉਪਰਾਲਾ ਕੀਤਾ।
ਇਹ ਜਿਹੜਾ ਵਿਸ਼ਵ ਕੱਪ ਆਪਣੇ ਨਾਮ ਕੀਤਾ, ਪਹਿਲਾਂ ਤਾਂ ਇਹ ਬੇਟੀਆਂ ਨੇ ਪਹਿਲੀ ਵਾਰ ਆਪਣੇ ਪੰਜਾਬ ਦੇ ਹਨਾ ਕਪਤਾਨ ਹੈ, ਇਹਨਾਂ ਨੇ ਪਹਿਲੀ ਵਾਰ ਸਾਰੇ ਦੇਸ਼ ਦੇ ਧਰਨ ਪਾਈ ਹੈ।
ਜੀ।
ਜਿਹੜੇ ਵਰਲਡ ਕੱਪ ਲੈ ਕੇ ਆਏ ਆ, ਕਿ ਇਹ ਧਰਨ ਹੁਣ ਆਉਣ ਵਾਲੇ 5-6 ਸਾਲ ਨਿਕਲਣੇ ਨਹੀਂ ਜਦੋਂ ਪੈ ਗਈ।
ਨਹੀਂ ਨਹੀਂ।
ਤੇ ਬਾਕੀ ਜਿਹੜਾ ਅਸੀਂ ਸੋਚਿਆ ਸੀਗਾ ਉਹ ਤੋਂ ਬਹੁਤ ਛੋਟਾ ਸੀਗਾ ਵੀ ਇਸ ਤੋਂ ਵੀ ਬਹੁਤ ਜ਼ਿਆਦਾ ਵੱਡਾ ਬਣਦਾ, ਸਾਡੇ ਕੋਲ ਟਾਈਮ ਘੱਟ ਸੀਗਾ।
ਹਾਂ, ਇਹ ਇੰਨੀ ਜਲਦੀ ਨਿਕਲਣੀ ਨਹੀਂ।
ਅਸੀਂ ਇਸ ਕਰਕੇ ਵੀ ਸੌਫਟ ਦੇਖਿਆ ਵੀ ਮੁੰਦਰੀਆਂ ਲੈ ਕੇ ਅਸੀਂ ਕਰ ਸਕਦੇ ਹਾਂ, ਤਾਂ ਫਿਰ ਉੱਥੇ ਲੋਕ ਵੀ ਚਾਹਣ ਵਾਲੇ ਬਹੁਤ ਸੀਗੇ, ਧੱਕਾ ਮੁੱਕੀ ਬਹੁਤ ਸੀਗਾ, ਫਿਰ ਵੀ ਅਸੀਂ ਚਲੋ ਪਰਮਾਤਮਾ ਮਿਹਰ ਕਰੀ ਤਾਂ ਅਸੀਂ ਕਰ ਲਿਆ ਸੀ।
ਬਹੁਤ। ਅੱਛਾ ਬਾਈ, ਇਹ ਸੋਨੇ ਦੀ ਮੁੰਦਰੀਆਂ ਦਾ ਖਿਆਲ ਕਦੋਂ ਆਇਆ ਸੀ? ਜਦੋਂ ਟੀਮ ਸੈਮੀਫਾਈਨਲ ਤੱਕ ਪਹੁੰਚਦੀ ਹੈ ਜਾਂ ਜਦੋਂ ਵਿਸ਼ਵ ਕੱਪ ਦੀ ਸ਼ੁਰੂਆਤ ਹੋਈ ਸੀ ਉਹਦੀ ਸੋਚ ਲਿਆ ਸੀ ਕਿ ਜੇਕਰ ਭਾਰਤੀ ਟੀਮ ਵਿਸ਼ਵ ਕੱਪ ਜਿੱਤਦੀ ਆ ਤਾਂ ਇਸ ਤਰੀਕੇ ਦੇ ਨਾਲ ਸਵਾਗਤ ਕਰਾਂਗੇ?
ਹਾਂਜੀ, ਸੋਚਣਾ ਤਾਂ ਇਹੀ ਸੀਗਾ ਭਾਜੀ, ਪਹਿਲਾਂ ਤਾਂ ਦਿਲ ਤੱਕ ਧੱਕੇ ਕਰ ਰਹੇ ਤੇ ਕੰਮ ਜਿਹੜੇ ਹਿਸਾਬ ਨਾਲ ਚੱਲਦਾ ਸੀਗਾ ਸਿਸਟਮ ਹਨਾ, ਕਿਉਂ ਬੱਚੀਆਂ ਪਹਿਲੇ ਜਿਵੇਂ ਇਸ ਹਿਸਾਬ ਹਨਾ ਇਹਨਾਂ ਦਾ ਸਾਰਾ ਚੱਲ ਰਿਹਾ ਸੀਗਾ, ਬਹੁਤ ਇਹਨਾਂ ਨੂੰ ਪ੍ਰੈਸ਼ਰ ਸੀਗਾ ਖੇਡਦੇ ਸਮੇਂ, ਤੇ ਸੋਚਿਆ ਤਾਂ ਕੁਝ ਹੋਰ ਬਹੁਤ ਸੀਗਾ, ਪਰ ਹੁਣ ਹੌਲੀ ਹੌਲੀ ਟੂਰਨਾਮੈਂਟ ਆ ਰਿਹਾ, ਉੱਥੇ ਦੇਖਦੇ ਉੱਥੇ ਕਰਾਂਗੇ।
ਪਰ ਬਈ ਇਹ ਵੀ ਬਹੁਤ ਵੱਡਾ ਹੈ, ਤੁਹਾਨੂੰ ਲੱਗਦਾ ਛੋਟਾ, ਪਰ ਲੋਕਾਂ ਦੇ ਲਈ, ਸਾਡੇ ਲਈ ਬਹੁਤ ਵੱਡਾ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ।
ਨਹੀਂ ਨਹੀਂ ਨਹੀਂ,
ਅੱਛਾ, ਜਦੋਂ ਤੁਸੀਂ ਉੱਥੇ ਪਹੁੰਚੇ ਸੀ ਭੀੜ ਭੜੱਕਾ ਵੀ ਬਹੁਤ ਸੀ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਰਸ਼ ਵੀ ਬਹੁਤ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਿਸ ਤਰ੍ਹਾਂ ਦਾ ਲੱਗਿਆ ਜਦੋਂ ਤੁਸੀਂ ਇਹ ਖਾਸ ਤੋਹਫਾ ਉਹਨਾਂ ਨੂੰ ਦਿੱਤਾ?
ਮਾਤਾ ਜੀ ਨੇ ਬਹੁਤ ਸਾਡਾ ਸਵਾਗਤ ਕੀਤਾ ਵੀ ਤੁਸੀਂ ਬਹੁਤ thank you ਨੇ। ਮੈਂ ਕਿਹਾ thank you ਤਾਂ ਤੁਹਾਡਾ ਜੀ, ਤੁਸੀਂ ਬੱਚਿਆਂ ਨੂੰ ਇੰਨਾ ਟਾਈਮ ਦਿੱਤਾ, ਜੌਬ ਤੋਂ ਬਾਅਦ ਵੀ ਤੁਸੀਂ ਇੰਨਾ ਟਾਈਮ ਦੇ ਕੇ ਬੱਚਿਆਂ ਨੂੰ ਇਸ ਲੈਵਲ ਤੇ ਪਹੁੰਚਾਤਾ, ਕਿ ਹੁਣ ਆਉਣ ਵਾਲੇ ਕਈ ਪੀੜ੍ਹੀਆਂ ਤੱਕ ਇਹ ਲੈਵਲ ਬਣ ਗਿਆ ਕਿ ਬੱਚਿਆਂ ਨੂੰ, ਹਰ ਇੱਕ ਬੇਟੀਆਂ ਨੂੰ ਹਰ ਕੋਈ ਲੈ ਕੇ ਖੇਡਣ ਵੱਲ ਤੋਰੇਗਾ। ਅਸੀਂ ਤਾਂ ਉਹਨਾਂ ਦਾ thank you ਕਰਦੇ ਹਾਂ ਵੀ ਤੁਸੀਂ ਇਹ ਜਿਹੜਾ ਕਰਿਆ ਤਾਂ ਇਸ ਤੋਂ ਉੱਪਰ ਤਾਂ ਕੁਛ ਹੀ ਨਹੀਂ।
ਅੱਛਾ ਬਾਈ, ਤੁਸੀਂ ਟੂਰਨਾਮੈਂਟ ਦਾ ਜ਼ਿਕਰ ਕਰ ਰਹੇ ਹੋ, ਕਦੋਂ ਉਹ ਟੂਰਨਾਮੈਂਟ ਹੋਵੇਗਾ ਤੇ ਉਹਦੇ ਬਾਰੇ ਕੀ ਕੁਝ ਸੋਚ ਰਹੇ ਹੋ?
ਟੂਰਨਾਮੈਂਟ ਜੀ ਆਪਣਾ 12, 13, 14, 15 ਦਸੰਬਰ, ਇਸੇ ਦਸੰਬਰ ਦਾ ਅਗਲੇ ਮਹੀਨੇ। ਉਹਦੇ ਵਿੱਚ ਅਸੀਂ ਚੈਂਪੀਅਨਸ਼ਿਪ ਹੈ ਭਾਜੀ ਬਹੁਤ ਵੱਡੀ, ਉਹਦੇ ਨਾਲ ਵਿਰਸਾ ਖੇਡਾਂ ਜਿਹੜੀਆਂ ਬੈਲ ਗੱਡੀਆਂ ਤੇ ਘੋੜਿਆਂ ਦੀਆਂ, ਸ਼ਿਕਾਰੀ ਕੁੱਤਿਆਂ ਦੇ, ਇਹਨਾਂ ਨੂੰ ਵੀ ਪਹਿਲੇ ਮੋਟਰਸਾਈਕਲ ਨੇ, ਤੇ ਜਿਹੜੇ ਆਲ ਓਪਨ ਕਲੱਬ ਨੇ ਉਹਨਾਂ ਨੂੰ ਬੈਸਟ ਰੇਡਰ ਜਾਂ ਫਿਰ ਨਵੇਂ ਨਿਊ ਟਰੈਕਟਰ ਨੇ, ਤੇ 3.5 ਲੱਖ 2.5 ਲੱਖ ਇਨਾਮ ਹੈ।
ਜੀ।
ਤੇ ਜਿਵੇਂ ਤਿੰਨ ਬਾਹਰਲੇ ਹੋ ਜਾਂਦੇ ਉਹਨਾਂ ਨੂੰ ਬੁਲਟ ਨੇ, ਤੇ ਉਹਦੇ ਵਿੱਚ ਵੀ 1 ਲੱਖ ਤੇ 75,000 ਇਨਾਮ ਇੱਦਾਂ ਜੀ।
ਜੀ।
ਫਿਰ ਥੱਲੇ ਨੂੰ ਆ ਜਾਂਦੇ ਆ, ਜਿਵੇਂ weight wise ਆ ਜਾਂਦੇ ਆ, ਉਹਦੇ ਵਿੱਚ ਸਾਰੇ ਬੱਚਿਆਂ ਨੂੰ ਸਾਈਕਲ ਨੇ, 100 ਦੇ ਨੇੜੇ ਸਾਈਕਲ ਦੇਣਾ ਅਸੀਂ। ਤੇ ਬਾਕੀ ਹੋਰ ਜਿਵੇਂ ਜਿਵੇਂ ਸਾਰਾ, ਇੱਕ ਬੇਟੀ ਸਾਡੇ ਇੱਥੇ ਪਹਿਲਾਂ ਗੋਲਡ ਮੈਡਲ ਲੈ ਕੇ ਆਈ ਹੈ ਮਟੌਰ ਦੀ ਪਰਮਦੀਪ, ਸਕੂਟਰ ਨਾਲ ਸਨਮਾਨ ਦੇਵਾਂਗੇ।
ਜੀ।
ਤੇ ਅਸੀਂ ਪਹਿਲਾਂ ਤਾਂ ਜ਼ਿਆਦਾ ਸੋਚਿਆ ਬੱਚਿਆਂ ਦਾ, ਜਿਹੜੀ ਬੇਟੀਆਂ ਸੱਚ ਸੌਰੀ ਬੇਟੀਆਂ ਦਾ ਅਸੀਂ ਅਲੱਗ ਇੱਕ ਦਿਨ ਪ੍ਰੋਫੈਸ਼ਨਲੀ ਅਸੀਂ ਇੱਕ ਦਿਨ ਇਹਨਾਂ ਦਾ ਬੱਚਿਆਂ ਦਾ ਰੱਖਿਆ, ਗੁੱਡੀਆਂ ਵੀ ਜਿਹੜੀਆਂ ਖੇਡਦੇ ਹੁੰਦੇ ਆ, ਇਹਨਾਂ ਨੂੰ ਵੀ ਅਸੀਂ ਨਿਊ ਐਕਟਿਵਾ ਰੱਖੇ ਨੇ, ਇਹਨਾਂ ਦਾ ਵੀ ਨਾਮ ਬਹੁਤ ਵਧੀਆ ਰੱਖਿਆ ਸੀ, ਕਿਤੇ ਪੰਜਾਬ 'ਚ ਨਹੀਂ ਕਰਦੇ, ਪਰ ਅਸੀਂ ਬਹੁਤ ਵੀ ਇਹਨਾਂ ਬਾਰੇ ਵੀ ਕਰਕੇ ਸੋਚਿਆ ਜਾਂਦਾ।
ਜੀ। ਤੇ ਬਈ ਸਭ ਤੋਂ ਵੱਡੀ ਸਪੋਰਟ ਜਿੱਥੇ ਪਰਿਵਾਰ ਦੀ ਹੁੰਦੀ ਹੈ ਤਾਂ ਨਾਲ ਨਾਲ ਜਿਹੜੇ ਆਪਣੇ ਪੋਲੀਟੀਸ਼ੀਅਨਸ ਹੁੰਦੇ ਨੇ ਉਹਨਾਂ ਦੇ ਵੀ ਹੁੰਦੀ ਹੈ। ਆਮ ਆਦਮੀ ਪਾਰਟੀ, ਕਿਉਂਕਿ ਜਦੋਂ ਅਰਸ਼ਦੀਪ ਸਿੰਘ ਹੁਣੀ ਵਿਸ਼ਵ ਕੱਪ ਜਿੱਤ ਕੇ ਆਏ ਸੀ ਉਦੋਂ ਵੀ ਜਿਹੜੇ ਮੰਤਰੀ ਸੀ, ਵਿਧਾਇਕ ਸੀ ਉੱਥੇ ਪਹੁੰਚੇ ਸੀ। ਅੱਜ ਵੀ ਉਸੇ ਤਰੀਕੇ ਦੇ ਨਾਲ ਮੰਤਰੀ, ਵਿਧਾਇਕ, ਸਾਂਸਦ ਉੱਥੇ ਸਾਰੇ ਪਹੁੰਚੇ ਨੇ ਤੇ ਖਾਸ ਤੌਰ ਤੇ ਸਭ ਤੋਂ ਸੋਹਣੀ ਗੱਲ ਜਿਹੜੀ ਲੱਗੀ ਕਿ ਮਹਿਲਾ ਵਿਧਾਇਕ ਵੀ ਉੱਥੇ ਮੌਜੂਦ ਸੀ।
ਹਾਂਜੀ, ਜਿਵੇਂ ਹਰਪਾਲ ਜੀ ਮੈਂ ਸਾਰੇ ਹੈ ਹੀ ਸੀਗੇ ਹਨਾ ਜੀ, ਉਹਦੇ ਹਿਸਾਬ ਨਾਲ ਵੀ ਬੱਚਿਆਂ ਦਾ ਉਤਸ਼ਾਹ ਵੱਧਦਾ। ਜਿਵੇਂ PM ਸਾਹਿਬ ਨੇ ਬਹੁਤ ਭਰਵਾਂ ਸਵਾਗਤ ਕੀਤਾ ਹਨਾ ਬੇਟੀਆਂ ਦਾ, ਉਹਨਾਂ ਨਾਲ ਟਾਈਮ ਵੀ ਬਿਤਾਇਆ, ਉਸ ਨਾਲ ਫਿਰ ਬੱਚਿਆਂ ਦਾ ਹੋਰ ਉਤਸ਼ਾਹ ਵੱਧ ਰਿਹਾ, ਬੱਚੀਆਂ ਬਹੁਤ ਅੱਗੇ ਆਉਣਗੀਆਂ ਹੁਣ ਖੇਡਾਂ ਲਈ।
ਅੱਛਾ ਭਾਈ, ਆਖਰੀ ਸਵਾਲ ਹੈ, ਜਦੋਂ ਤੁਸੀਂ ਇਹ ਮੁੰਦਰੀਆਂ ਉਹਨਾਂ ਨੂੰ ਦਿੱਤੀਆਂ ਨੇ, ਬੇਸ਼ੱਕ ਉਹ ਹਰਲੀਨ ਦਿਓਲ ਹੋਣ, ਅਮਨਜੋਤ ਹੋਣ ਜਾਂ ਫਿਰ ਹਰਮਨਪ੍ਰੀਤ ਹੋਣ, ਕਿਉਂਕਿ ਜਦੋਂ ਕੋਈ ਅਣਜਾਣ, ਜਦੋਂ ਆਪਾਂ ਐਕਸੈਪਟ ਨਹੀਂ ਕਰਦੇ ਹੁੰਦੇ, ਇਹ ਜਿਹੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਐਕਸਪੈਕਟ ਨਹੀਂ ਕਰਦੇ, ਉਦੋਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਗਿਫਟ ਮਿਲੇ ਅਤੇ ਜਦੋਂ ਕੋਈ ਅਣਜਾਣ ਦੇ ਕੇ ਜਾਵੇ ਤੇ ਉਹ ਵੀ ਐਡਾ ਵੱਡਾ ਗਿਫਟ, ਉਹਨਾਂ ਦਾ ਕੀ reaction ਸੀ?
ਉਹ ਬੜੇ ਖੁਸ਼ ਹੋਈਆਂ ਬੱਚਿਆਂ ਨੂੰ। ਜਦ ਮੈਂ ਰੋਕਿਆ, DSP ਸਾਹਿਬ ਸੀਗੇ, ਮੈਂ ਕਿਹਾ 2 ਮਿੰਟ ਟਾਈਮ ਦਿਓ ਹਨਾ ਵੀ ਅਸੀਂ ਹਾਰ ਪਾ ਕੇ ਜਿਹੜਾ ਸਵਾਗਤ ਕਰਨਾ ਸੀ। ਬੜੀਆਂ ਖੁਸ਼ ਹੋਈਆਂ। ਫਿਰ ਹਰਪਾਲ ਚੀਮਾ ਜੀ ਖੜੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਅੱਗੇ ਆ ਕੇ ਤੁਸੀਂ ਵੀ ਕਰੋ। ਫਿਰ ਬੀਬੀ ਪਰਮਜੀਤ ਕੌਰ ਲਾਂਡਰਾ ਸੀਗੇ, ਉਹਨਾਂ ਨੂੰ ਵੀ ਅਸੀਂ ਨਾਲੇ ਬੁਲਾ ਲਿਆ। ਵਧੀਆ ਟਾਈਮ ਮਿਲਿਆ ਸੀ, ਵਧੀਆ ਸਵਾਗਤ ਕਰ ਚੁੱਕੇ ਹਾਂ ਅਸੀਂ।
ਠੀਕ ਹੈ। ਸੋ ਇਹ ਸੀ ਰੂਪਾ ਸੁਹਾਣਾ ਬਾਈ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਕਿਉਂਕਿ
ਬਹੁਤ ਵਧੀਆ ਯਾਰ, ਬਹੁਤ ਵਧੀਆ।
ਵਾਕਈ ਜੀ।
ਵਾਲੀਆਂ ਸੋਨੇ ਦੀਆਂ ਮੁੰਦਰੀਆਂ ਤੱਕ ਉਹਨਾਂ ਨੂੰ ਪਾਈਆਂ ਗਈਆਂ ਤੇ ਇਹ ਵੈਸੇ ਇੱਕ ਬਹੁਤ ਵੱਡੀ ਪੰਜਾਬ ਦੀ ਜਿੱਤ ਹੈ।
ਬਿਲਕੁਲ।
ਦੱਸਿਆ ਜਾਵੇ, ਦੇਖਿਆ ਜਾਵੇ ਨਾ ਤੇ ਇੱਕ ਇਹ ਪੰਜਾਬਣਾਂ ਨੇ ਬਹੁਤ ਵੱਡੀ ਜਿੱਤ ਦਾ ਮੁਜ਼ਾਹਰਾ ਕੀਤਾ ਹੈ ਤੇ ਬੇਸਿਕਲੀ ਪੰਜਾਬ ਦੀਆਂ ਨੇ।
ਉਹਨਾਂ ਨੇ ਬਹੁਤ ਅੱਛਾ, ਉਹਨਾਂ ਨੇ ਬਹੁਤ ਅੱਛਾ, ਉਹਨਾਂ ਨੇ ਜਿਵੇਂ ਕਿ ਉਹਨਾਂ ਨੇ ਕਿਹਾ ਕਿ PM ਸਾਹਿਬ ਵੀ ਉਹਨਾਂ ਨੂੰ ਮਿਲੇ ਨੇ, ਬੜਾ ਨਿੱਘਾ ਸੁਭਾਅ ਕੀਤਾ, ਸਾਰਾ ਦਿਨ ਉਹਨਾਂ ਨੇ ਬਿਤਾਇਆ ਹੈ ਤੇ ਵਾਕਈ ਹੀ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਧੀਆਂ ਦੀ ਕਿ ਉਹ ਅੱਗੋਂ ਵੀ ਅੱਛੇ ਤੋਂ ਅੱਛਾ ਖੇਡਣ।
ਹੂੰ ਬਿਲਕੁਲ। ਅੱਗੇ
ਤੇ ਪੰਜਾਬ ਦੀਆਂ ਧੀਆਂ ਜਦੋਂ ਪੰਜਾਬ 'ਚ ਆਈਆਂ ਨੇ ਤੇ ਉਹਨਾਂ ਨੂੰ ਇੰਨਾ ਨਿੱਘਾ ਜਿਹੜਾ ਵਾ ਉਹ ਮਿਲਿਆ ਵਾ, welcome ਮਿਲਿਆ ਵਾ ਤੇ ਉਹ ਬੜੇ ਖੁਸ਼ ਹੋਈਆਂ ਨੇ। ਤੇ ਵੇਖੋ ਕਿ ਹਰ ਬੰਦਾ ਜਿੰਨੀ ਜਿੰਨੀ ਉਹਦੀ ਪਹੁੰਚ ਹੈ ਉਸ ਹਿਸਾਬ ਨਾਲ ਚਾਹੁੰਦਾ ਵਾ ਕਿ ਅਸੀਂ ਉਹਨਾਂ ਨੂੰ ਗਿਫਟ ਦੇ ਸਕੀਏ, ਕਿਉਂਕਿ ਉਹਨਾਂ ਨੇ ਸਿਰ ਪੰਜਾਬ ਦਾ ਫਖਰ ਨਾਲ ਉੱਚਾ ਕਰ ਦਿੱਤਾ ਵਾਕਈ।
ਬਿਲਕੁਲ, ਫਖਰ ਨਾਲ ਉੱਚਾ ਕਰ ਦਿੱਤਾ ਹੈ। ਅੱਛਾ, ਤੇ ਨਰਿੰਦਰ ਮੋਦੀ ਸਾਹਿਬ ਉਹਨਾਂ ਦੇ ਨਾਲ ਬੈਠੇ ਨੇ, ਉਹਨਾਂ ਦਾ ਇੰਟਰਵਿਊ ਵਗੈਰਾ ਕੀਤੇ ਨੇ, ਗੱਲਾਂ ਬਾਤਾਂ ਹੋਈਆਂ ਨੇ ਤੇ ਖਾਣਾ ਤਿੱਕਰ ਵੀ ਉਹਨਾਂ ਨੇ ਨਾਲ ਖਾਧਾ ਇਹਨਾਂ ਦੇ ਨਾਲ ਖਾਣਾ ਵਗੈਰਾ ਖਾ ਕੇ ਤੇ
ਬਿਲਕੁਲ। ਮਤਲਬ ਇਹ ਚੀਜ਼ ਵਧੀਆ ਲੱਗਦੀ ਹੈ ਕਿ ਜਦੋਂ ਮਤਲਬ ਕਿ ਕੋਈ ਅਗਰ ਕੋਈ ਕੰਮ ਕਰਕੇ ਆਏ ਜਾਂ ਕੋਈ ਜਿੱਤ ਕੇ ਆਏ ਤੇ ਵੱਡੇ ਅਹੁਦਿਆਂ ਤੇ ਜਿਹੜੇ ਫਾਇਜ਼ ਨੇ ਉਹ ਤੁਹਾਨੂੰ ਆ ਕੇ ਆਪ ਮਿਲਣ ਤੇ ਤੁਹਾਡੇ ਨਾਲ ਮੀਟਿੰਗ ਕਰਨ ਜਾਂ ਸਾਰਾ ਕੁਝ।
ਹੂੰ
ਮਤਲਬ ਇੱਕ ਚੀਜ਼ ਹੈ ਕਿ ਤੁਸੀਂ ਇੱਕ ਦੇਸ਼ ਨੂੰ ਰਿਪਰੈਜ਼ੈਂਟ ਕਰਨ ਡਏ ਹੋ ਤੇ ਤੁਸੀਂ ਇੱਕ ਮਤਲਬ ਇੱਕ ਵਰਲਡ ਚੈਂਪੀਅਨ ਬਣੇ ਹੋ।
ਬਿਲਕੁਲ ਬਿਲਕੁਲ ਬਣੇ। ਤੇ ਇੱਕ ਉਹ ਮੈਨੂੰ ਵੀਰਾ ਦੱਸਣ ਦਿਆ ਸੀ, ਕਹਿੰਦਾ ਸੀ ਟੀਮ ਪੂਰੀ ਨੂੰ ਸਰਕਾਰਾਂ ਵੱਲੋਂ 51 ਕਰੋੜ ਰੁਪਈਆ ਇਨਾਮ ਵੀ ਮਿਲਿਆ।
ਹਾਂ, ਮਤਲਬ ਇੱਕ ਚੀਜ਼ ਹੁਣ ਅੱਗੇ ਅੱਗੇ ਇਹ ਸੀ ਕਿ ਅੱਗੇ ਵੇਖੋ ਕਿ ਮੈਨ ਦੀ ਜਿਹੜੀ ਕ੍ਰਿਕਟ ਹੁੰਦੀ ਸੀ ਉਹਦੇ ਵੱਲ ਤਵੱਜੋ ਦਿੱਤੀ ਜਾਂਦੀ ਸੀ ਕਿ ਜਿਵੇਂ ਕਿ ਅਸੀਂ ਅੱਗੇ ਵੀ ਅਸੀਂ ਇੱਕ ਉਹ ਵੀਡੀਓ ਦੇ ਵਿੱਚ ਵੇਖਿਆ ਸੀ, ਉਹਨਾਂ ਨੇ ਆਖਿਆ ਸੀ, ਪੀਐਮ ਮੋਦੀ ਸਾਹਿਬ ਨੇ ਆਖਿਆ ਸੀ ਕਿ ਆਹ ਜਿਹੜੇ ਆ ਨਾ ਕ੍ਰਿਕਟ ਜਿਹੜੀ ਆ ਉਹ ਇੱਕ ਨਾ ਇੰਡੀਆ ਵਾਸਤੇ ਭਲਾ ਕੀ ਹੈ, ਇੱਕ ਗੇਮ ਨਹੀਂ ਹੈ।
51 ਕਰੋੜ ਰੁਪਈਆ ਦਾ ਬੜਾ ਇਨਾਮ ਮਿਲਿਆ। ਹਾਂ, ਇੱਕ ਉਹ ਕਹਿੰਦੇ ਗੇਮ ਨਹੀਂ ਹੈ।
ਗੇਮ ਨਹੀਂ ਹੈ। ਜਦੋਂ ਤੁਸੀਂ ਕ੍ਰਿਕਟ, ਹਾਂ, ਜਦੋਂ ਕ੍ਰਿਕਟ ਨੂੰ ਥੋੜਾ ਜਿਹਾ ਡੋਲਦਾ ਵੇਖਦੇ ਹੋ ਨਾ ਸਮਝੋ ਕਿ ਉਹ ਬੰਦੇ ਵੀ ਨਾਲ ਡੋਲ ਜਾਂਦੇ।
ਹਾਂ, ਇਹ ਕਹਿੰਦਾ ਸਾਡੇ ਜਜ਼ਬਾਤ ਹੈ। ਬੰਦੇ ਵੀ ਨਾਲ ਉਹਨਾਂ ਦੇ ਆਪਾਂ ਇੱਕ ਇੰਟਰਵਿਊ ਦੇ ਵਿੱਚ ਵੇਖਿਆ ਨਹੀਂ ਹੈ ਕਿ ਅਮਰਜੋਤ ਦੇ ਬਾਪੂ ਨੇ ਵੀ ਕਿਹਾ ਸੀ ਕਿ ਜਿੱਥੇ ਉਹਨੇ ਕੈਚ ਛੱਡਿਆ ਤੇ ਉਹ ਕਹਿੰਦਾ ਕਿ ਪਿੱਛੋਂ ਅਸੀਂ ਵੀ ਡਿੱਗਦੇ ਹਾਂ।
ਅਸੀਂ ਵੀ ਡਿੱਗ ਪਏ।
ਅਸੀਂ ਵੀ ਨਾਲ ਡਿੱਗ ਪੈਂਦੇ ਹੁੰਦੇ ਆ। ਜਿੱਥੇ ਉਹਨਾਂ ਕੋਲ ਕੈਚ ਛੁੱਟਦਾ ਹੈ, ਸਮਝ ਲਓ ਕਿ ਪਿੱਛੇ ਡਿੱਗ ਅਸੀਂ ਵੀ ਜਾਂਦੇ ਹਾਂ।
ਬਾਪੂ ਜੀ ਜਦੋਂ ਕਹਿੰਦੇ ਕਿ ਜਦੋਂ ਉਹਨਾਂ ਨੇ ਉਹਨੇ ਕੈਚ ਫੜਿਆ ਫੜਿਆ ਤੇ ਕਹਿੰਦੇ ਉਹਨਾਂ ਦੀ ਸਿਸਟਰ ਦਾ ਇੰਟਰਵਿਊ ਅਸੀਂ ਵੇਖਿਆ, ਕਹਿੰਦੀ ਉਹ ਬਾਪੂ ਜੀ ਉੱਥੇ ਦੇ ਉੱਥੇ ਬਹਿ ਕੇ ਕਹਿਣ ਮੇਰੀਆਂ ਲੱਤਾਂ 'ਚ ਜਾਨ ਹੈ ਨਹੀਂ ਹੈ।
ਉੱਥੇ ਬਹਿ ਗਏ ਸੀ ਥੱਲੇ, ਉਹ ਪੈਰਾਂ ਭਾਰੀ ਕਹਿੰਦਾ ਥੱਲੇ ਜ਼ਮੀਨ ਤੇ ਬਹਿ ਗਏ ਸੀ, ਜ਼ਮੀਨ ਤੇ ਬਹਿ ਗਏ ਸੀ।
ਥੱਲੇ ਜ਼ਮੀਨ ਤੇ ਹੀ ਬਹਿ, ਮਤਲਬ ਉਹ ਜਜ਼ਬਾਤ ਸੀ, ਮਤਲਬ ਇੱਕ ਬੱਚੀ ਨਹੀਂ ਖੇਡ ਰਹੀ ਹੁੰਦੀ, ਉਹਦੇ ਪਿੱਛੇ ਉਹਦੀ ਪੂਰੀ ਫੈਮਿਲੀ ਦੀ ਸਪੋਰਟ ਹੁੰਦੀ ਹੈ।
ਪੂਰੀ ਫੈਮਿਲੀ ਦੀ ਸਪੋਰਟ ਹੁੰਦੀ ਹੈ। ਕਹਿੰਦਾ ਫਿਰ ਬਾਪੂ ਕਹਿੰਦਾ ਨਹੀਂ ਫਿਰ ਕੈਚ ਤੀਜਾ ਤੇ ਕਹਿੰਦਾ ਫੜਾਉਣਾ ਸੀ ਨਾ, ਪਿੱਛੇ ਅਸੀਂ ਬੈਠੇ ਨਹੀਂ ਸੀ ਫਿਰ ਕਹਿੰਦਾ ਤੇ ਫਿਰ ਪਰ ਬਹੁਤ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨਸ punjab ਨੂੰ, punjab ਦੀਆਂ ਧੀਆਂ ਨੂੰ ਬਹੁਤ ਵਧਾਈਆਂ ਹੋਣ ਯਾਰ, ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ।
ਹਾਂ ਹਾਂ, ਲੇਕਿਨ ਇਹ ਸੀ ਕਿ ਵਧੀਆ ਚੀਜ਼ ਹੈ। ਮਤਲਬ ਬਹੁਤ ਬਹੁਤ ਵਧਾਈਆਂ, ਬਿਲਕੁਲ ਬਹੁਤ ਵਧਾਈਆਂ। ਬਾਕੀ ਇਹ ਹੈ ਕਿ ਧੀਆਂ ਦੇ ਨਸੀਬ ਰੱਬ ਚੰਗੇ ਕਰੇ ਤੇ ਇਸੇ ਤਰ੍ਹਾਂ ਹੀ ਹੌਸਲਾ ਉਹਨਾਂ ਨੂੰ ਮਿਲੇ ਤੇ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਖੇਲਦੀਆਂ ਨਜ਼ਰ ਆਉਣ ਤੇ ਹਰ ਮੈਦਾਨ 'ਚ ਕਾਮਯਾਬ ਹੋਣ।
ਹਾਂ, ਉਹ ਐਸੇ ਗੱਲੋਂ ਕਹਿੰਦੇ, ਉਹ ਕਹਿੰਦੇ ਅੱਗੋਂ ਹੀ ਅਸੀਂ ਐਸੇ ਗੱਲੋਂ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਹੋਰ ਜਿਹੜਾ ਖੇਡ ਕਰਾਉਣ ਲੱਗੇ ਹਾਂ, ਉਹਨਾਂ ਵਿੱਚ ਸਪੈਸ਼ਲੀ ਕਹਿੰਦਾ ਸੀ ਕੁੜੀਆਂ ਨੂੰ ਲੈ ਕੇ ਤੇ ਉਹਨਾਂ ਦੀ ਸਾਰੀ ਐਕਟੀਵਿਟੀ ਅਸੀਂ ਕੁੜੀਆਂ ਦੀ ਪੂਰੀ ਕਰਾਣੀ ਕਰਨੀ ਆ।
ਬਿਲਕੁਲ, ਮਤਲਬ ਇੱਕ ਜਿਵੇਂ ਬੰਦਿਆਂ ਦਾ ਹੁੰਦਾ ਵਾ ਕਿ ਇੱਕ ਖੇਲ ਦਾ ਮੈਦਾਨ ਲੱਗਦਾ ਵਾ, ਸਾਰਾ ਕੁਝ ਹੁੰਦਾ, ਇਸ ਤਰ੍ਹਾਂ ਹੁਣ ਵੂਮਨਸ ਦਾ ਵੀ ਲੱਗੇ ਕਰੇਗਾ, ਬੱਚਿਆਂ ਦਾ ਵੀ ਲੱਗੇ ਕਰੇਗਾ।
ਹਾਂ, ਇੱਕ ਉਹਨੂੰ ਕਹਿੰਦਾ ਇਹਨਾਂ ਦਾ ਬੱਚਿਆਂ ਦਾ ਵੀ ਲੱਗਿਆ ਕਰੇਗਾ ਹੁਣ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਰੱਬ ਰਾਖਾ।